ਖੜੇ ਆ ਨੈਸ਼ਨਲ ਹਾਈਵੇ ਚੁਤਾਲੀ ਤੇ, ਤੁਹਾਨੂੰ ਦਿਖਾਉਂਦੇ ਆ ਵੀ ਜਿਹੜਾ ਕੱਲ ਇੱਕ ਸੜਕ ਸੀ, ਉਹਨਾਂ ਨਾਲ ਧੱਸ ਗਈ ਸੀ ਪੰਜ ਫੁੱਟ। ਜਦੋਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਤੇ ਪ੍ਰਸ਼ਾਸਨ ਵੱਲੋਂ ਅੱਜ ਹੀ ਇਹ ਕੰਮ ਸ਼ੁਰੂ ਕੀਤਾ ਗਿਆ। ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਜਿਹੜੀ ਇੱਕ ਉਹਨੇ ਮਿੱਟੀ ਸਿੱਟੀ ਹੋ ਆ ਤੇ ਨਾਲ ਵਿੱਚ ਬਜਰੀ ਜਿਹਾ ਰੋਡ ਵਿੱਚ ਵੱਟੇ ਆ, ਜਿਹੜੇ ਅੱਜ ਲੇਬਰ ਪਾ ਰਹੀ ਆ। ਆਪਾਂ ਇਸ ਸੰਬੰਧੀ ਜਿਹੜੇ ਐਸਐਸਐਫ ਅਧਿਕਾਰੀ ਕੱਲ ਜਸਵਿੰਦਰ ਸਿੰਘ ਆਏ ਸੀ, ਅੱਜ ਮੌਕੇ ਤੇ ਨੇ ਸਰਬਜੀਤ ਸਿੰਘ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਇਹਨਾਂ ਦਾ ਕੀ।
ਇਹ ਮੇਰੇ ਸਹਿਯੋਗੀ ਏਐਸਆਈ ਜਸਵਿੰਦਰ ਸਿੰਘ ਜੀ ਸੀਗੇ, ਜਿਨ੍ਹਾਂ ਕੋਲ ਇਸ ਸੰਬੰਧ ਵਿੱਚ ਐਮਡੀਟੀ ਡਿਵਾਈਸ ਤੋਂ ਕਾਲ ਆਈ ਸੀ ਜਾਂ ਮੈਸੇਜ ਆਇਆ ਸੀਗਾ। ਉਹਦੇ ਵਿੱਚ ਆਲਾ ਅਧਿਕਾਰੀਆਂ ਨੂੰ, ਇਹਨਾਂ ਐਨਐਚ ਚੁਤਾਲੀ ਦੇ ਆਲਾ ਅਧਿਕਾਰੀਆਂ ਨੂੰ ਵੀ ਇਹਦੇ ਬਾਰੇ ਸੂਚਿਤ ਕੀਤਾ ਗਿਆ ਸੀਗਾ, ਕਿਉਂਕਿ ਇਹ ਪਹਿਲਾਂ ਚਾਰ ਦਿਨ ਪਹਿਲਾਂ ਇਹ ਥੋੜਾ ਸੀਗਾ ਇਹਦਾ ਡਿਸਟੈਂਸ, ਤੇ ਬਾਰਿਸ਼ ਹੋਣ ਦੇ ਨਾਲ ਇਹ ਪੰਜ ਫੁੱਟ ਅੱਗੇ ਨੂੰ ਰੇਲਿੰਗ ਥੱਲੇ ਨੂੰ ਚਲੇ ਗਏ, ਜਿਹਦੇ ਕਾਰਨ ਕੋਈ ਵੀ ਇਹਦੇ ਵਿੱਚ ਵਹੀਕਲ ਲੰਘ ਸਕਦਾ ਸੀ। ਇਹਦੇ ਵਿੱਚ ਅੱਜ ਸਵੇਰੇ ਹੀ ਐਨਐਚ ਚੁਤਾਲੀ ਦੇ ਜਿਹੜੇ ਆ ਹੈਲਪਰ ਟੀਮ ਹੈ, ਉਹਨਾਂ ਨੇ ਮੌਕੇ ਤੇ ਆ ਕੇ ਸਾਈਡ ਤੋਂ ਗਟਕਾ ਤੇ ਮਿੱਟੀ ਜਿਹੜੀ ਆ ਇਹਦੇ ਵਿੱਚ ਪਾਈ ਗਈ ਆ, ਤਾਂ ਕਿ ਕੋਈ ਮਿਸ ਹੈਪਨਿੰਗ ਨਾ ਹੋ ਜਾਵੇ, ਕੋਈ ਐਕਸੀਡੈਂਟ ਨਾ ਹੋ ਜਾਵੇ ਇਸ ਤਰ੍ਹਾਂ।
ਇਹ ਐਨਐਚ ਵਾਲੇ ਆ।
ਕੱਲ ਮੈਂ ਵੀਡੀਓ ਪਾਈ, ਮੈਂ ਕਿਹਾ ਭਾਜੀ ਪਾਣੀ ਛੱਡਣ ਲਈ ਕੰਪਨੀ ਰੋਕੋ ਇਹਨੂੰ। ਹੀਰੋ ਸਾਈਕਲ ਵਾਲੇ ਕਹਿੰਦਾ ਵੀਰੇ ਫੈਕਟਰੀਆਂ ਵਾਲਿਆਂ ਦਾ ਪਾਣੀ ਛੱਡਣਾ ਹੀ ਆ। ਮੈਂ ਕਿਹਾ ਬਕਵਾਸ।
ਤੁਹਾਨੂੰ ਦਿਖਾਉਂਦੇ ਆ ਵੀ ਨੈਸ਼ਨਲ ਹਾਈਵੇ ਦੇ ਉੱਤੇ ਜਿਹੜੇ ਉਹਨਾਂ ਦੇ ਕਰਮਚਾਰੀ ਆ ਦਲਾਲ ਜੀ ਤੇ ਉਹਨਾਂ ਦੀ ਟੀਮ ਵੱਲੋਂ ਅੱਜ ਜਿਹੜੇ ਆ ਇੱਕ ਸੜਕ ਧੱਸ ਗਈ ਸੀ ਪੰਜ ਫੁੱਟ ਦੀ, ਉਹ ਪੂਰਾ ਕੀਤਾ ਜਾ ਰਿਹਾ। ਤੁਹਾਨੂੰ ਦਿਖਾਉਂਦੇ ਆ ਵੀ ਇਹ ਕਿੱਦਾਂ ਕਰਦੇ ਆ।